Scene number 70, shot 1, take 3, action.
ਫਿਰ ਤੋਂ ਪੰਜਾਬ ਤੁਹਾਡੀ ਖਿਦਮਤ ਦੇ ਵਿੱਚ ਆਉਣ ਵਾਲੀ ਹੈ ਜੀ, ਔਰ ਇਸ ਫਿਲਮ ਦੇ ਸਾਡੇ ਕਿਰਦਾਰ ਅੰਮ੍ਰਿਤਪਾਲ ਬਿੱਲਾ ਭਾਜੀ, ਸਾਡਾ ਚਾਚਾ ਵਿਸ਼ਨਾ।
ਤੇ ਸਾਡੇ ਭਾਜੀ ਹਰਕੀਰਤ ਭਾਜੀ USA ਤੋਂ, ਤੇ ਨਾਲ ਸਾਡੇ ਭਾਜੀ ਸੀਐਮ ਦਾ ਕਿਰਦਾਰ ਨਿਭਾਉਣ ਵਾਲੇ ਪਰਮਜੀਤ ਭਾਜੀ।
ਔਰ ਸਾਡਾ ਡਾਇਰੈਕਟਰ ਕੌਣ? ਚੱਕਦਾ ਚੱਕਦਾ।
Harjas TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਿਮਾਨੀ ਪੰਜਾਬੀ ਸਿਨੇਮਾ ਦੇ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਕਰਦੀ ਹਾਂ। ਅੱਜ ਅਸੀਂ ਪਹੁੰਚ ਗਏ ਹਾਂ ਤਲਵੰਡੀ ਸੱਲਾ, ਜਿੱਥੇ ਕਿ ਪੰਜਾਬੀ ਫਿਲਮ ਫਿਰ ਤੋਂ ਪੰਜਾਬ ਦੀ ਸ਼ੂਟਿੰਗ ਚੱਲ ਰਹੀ ਹੈ ਤੇ ਖਾਸ ਗੱਲ ਇਹ ਹੈ ਕਿ ਅਸੀਂ ਅੱਜ ਸ਼ੂਟਿੰਗ ਸਾਈਟ ਤੇ ਪਹੁੰਚੇ ਹੋਏ ਹਾਂ। ਤੇ ਆਓ ਦੇਖਦੇ ਹਾਂ ਕਿ ਕਿਹੜਾ ਸੀਨ ਸ਼ੂਟ ਕੀਤਾ ਜਾ ਰਿਹਾ ਹੈ ਤੇ ਅਦਾਕਾਰਾਂ ਦੇ ਨਾਲ ਗੱਲ ਕਰੀਏ। ਤੇ ਆਓ ਚੱਲਦੇ ਹਾਂ। ਹਲੇ ਮੈਂ ਹੌਲੀ ਹੌਲੀ ਬੋਲ ਰਹੀ ਹਾਂ ਕਿਉਂਕਿ ਅੰਦਰ ਸ਼ੂਟ ਚੱਲ ਰਿਹਾ ਤੇ let's go, ਦੇਖਦੇ ਹਾਂ ਕੀ ਹੋ ਰਿਹਾ ਵਾ। ਹੁਣੇ ਤੁਸੀਂ ਦੇਖਿਆ ਕਿ ਮੂਵੀ ਦੇ ਸੀਨ ਦਾ ਸ਼ੂਟ ਹੋ ਰਿਹਾ ਸੀ ਤੇ ਹੁਣ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਆਰਟਿਸਟ ਦੇ ਨਾਲ ਗੱਲ ਕਰਨ ਦੀ। ਆਜੋ ਆਜੋ, ਮੇਰੇ ਨਾਲ ਆਜੋ ਆਜੋ। ਤੇ ਹੁਣ ਆਪਾਂ ਬੈਠ ਗਏ ਹਾਂ ਕਲਾਕਾਰਾਂ ਦੇ ਵਿੱਚ ਜਿਹੜੇ ਕਿ ਫਿਰ ਤੋਂ ਪੰਜਾਬ ਮੂਵੀ ਦੇ ਵਿੱਚ ਰੋਲ ਪਲੇ ਕਰ ਰਹੇ ਆ ਤੇ ਆਪਾਂ ਪੁੱਛਦੇ ਹਾਂ ਕਿ ਇਹਨਾਂ ਦੇ ਰੋਲ ਬਾਰੇ ਤੇ ਇਹਨਾਂ ਦੇ ਨਾਮ ਬਾਰੇ। ਹਾਂਜੀ, ਸਭ ਤੋਂ ਪਹਿਲਾਂ ਤੁਸੀਂ ਦੱਸੋ।
ਸਾਡਾ ਨਾਮ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੇਰਾ ਨਾਮ ਕਸ਼ਮੀਰੋ ਹੈ।
ਹਾਂਜੀ, ਮੂਵੀ ਦੇ ਵਿੱਚ ਤੁਸੀਂ ਕਿਹੜਾ ਰੋਲ ਪਲੇ ਕਰ ਰਹੇ ਹੋ?
ਮਦਰ ਦਾ।
ਅੱਛਾ।
ਪੋਜ਼ਿਟਿਵ ਰੋਲ ਹੈ।
ਓਕੇ, ਪੋਜ਼ਿਟਿਵ ਰੋਲ ਕਰ ਰਹੇ ਹੋ, ਓਕੇ।
ਹਾਂਜੀ।
ਤੁਸੀਂ ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਜੋਗਾ ਸਿੰਘ ਹੈ ਜੀ ਕਰੈਕਟਰ ਦੇ ਵਿੱਚ। ਵੈਸੇ ਮੈਂ ਨੈਗੇਟਿਵ ਰੋਲ ਕਰ ਰਿਹਾ।
ਨੈਗੇਟਿਵ ਰੋਲ ਕਰ ਰਹੇ ਹੋ? ਲੱਗ ਰਿਹਾ ਵਾ ਤੁਹਾਡੇ ਗੈਟਅਪ ਤੋਂ ਲੱਗ ਰਿਹਾ ਵਾ।
Negative ਕਰ ਰਿਹਾ ਜੀ। ਹਾਂਜੀ। ਹਾਂਜੀ, ਵਿਲਨ ਦਾ ਰੋਲ ਹੈ ਜੀ।
ਓਕੇ।
ਹਾਂਜੀ, ਬਹੁਤ।
ਤੇ ਹੁਣ ਆਪਾਂ ਤੁਸੀਂ ਦੱਸੋ।
एक्चुअली मेरा नाम निशा है।
हाँ जी।
मेरा भी मैं गैंगस्टर के साथ ही हूँ जो सप्लाई करूंगी उनके साथ।
ਪਰ ਇੰਨੀ ਸੋਹਣੀ gangster.
<laughs> Thank you so much. और मेरा भी नेगेटिव रोल ही है इस मूवी में।
ਓਕੇ, ਤੁਸੀਂ ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਮੇਰਾ ਰੋਲ ਇਹਦੇ ਵਿੱਚ ਇੱਕ ਮਮਤਾ ਦੇ ਨਾਮ ਦੇ ਹੈਗਾ ਤੇ ਮੈਂ ਉਹਦੇ ਵਿੱਚ ਬਹੁਤ ਹੀ ਨਸ਼ਾ ਕਰਦੀ ਹਾਂ, ਜਿਵੇਂ ਲੋਕੀ ਅੱਜ ਕੱਲ੍ਹ ਦੇ ਨਸ਼ਾ ਕਰਦੇ ਆ ਤੇ ਮਤਲਬ ਉਹਨਾਂ ਦੀ ਡੈਥ ਹੋ ਜਾਂਦੀ ਆ। ਆਹੀ ਦਿਖਾਇਆ ਗਿਆ ਵੀ ਨਸ਼ਾ ਕਿੰਨੀ ਬੁਰੀ ਚੀਜ਼ ਹੈ ਤੇ ਨਸ਼ਾ ਸਭ ਨੂੰ ਛੱਡਣਾ ਚਾਹੀਦਾ।
ਓਕੇ, ਤੇ ਹੁਣ ਆਪਾਂ ਮਿਲਦੇ ਹਾਂ ਹੋਰ ਆਰਟਿਸਟ ਦੇ ਨਾਲ।
ਕੀ ਕਹੋਗੇ? ਓਏ, ਮਾਈਕ ਆਈਸਕ੍ਰੀਮ ਨਹੀਂ ਹੈ ਜਿਹਨੂੰ ਐ ਵੇਖੀ ਜਾਂਦਾ।
ਇਹ ਮਾਈਕ ਹੈ ਨਾ, ਵਿਕਦਾ ਬੜਾ ਮਹਿੰਗਾ ਹੈ।
ਤੂੰ ਸੇਲ ਲਾਉਣੀ ਹੈ? ਮੈਂ ਇੰਟਰਵਿਊ ਲੈਣ ਆਇਆ ਵੀ ਜਿਹੜੀ ਤੁਸੀਂ ਇਹ ਚੈਨੀਆਂ ਚੁੱਕਦੇ ਜੇ ਆ, ਜਿਹੜੇ ਲੋਕਾਂ ਦੇ ਲਾਹ ਕੇ ਖੜਦੇ, ਕਿਉਂ ਕਰਦੇ ਜੀ?
ਲਾ ਕੇ ਨਹੀਂ ਖੜੇ।
ਹੈਂ।
ਇਹ ਹੈ ਨਾ, ਮਾਈਕ ਤੋਂ ਖੜੇ ਨੇ।
ਹੱਥ ਨਹੀਂ ਲਾਉਣਾ। Harjas TV ਦੇਖ ਰਹੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਨੌਜਵਾਨ ਵੀਰਾਂ ਨੂੰ ਪ੍ਰੇਰਿਤ ਕਰੋ ਕਿ ਨਸ਼ਿਆਂ ਤੋਂ ਦੂਰ ਰਹਿਣ ਤੇ ਆਹ ਜਿਹੜੀਆਂ ਲੋਕਾਂ ਦੀਆਂ ਤੁਸੀਂ ਵਾਲੀਆਂ ਲਾਹ ਕੇ ਲੈ ਜਾਂਦੇ, ਚੈਨੀਆਂ ਲਾਹ ਕੇ ਲੈ ਜਾਂਦੇ ਜਿਹੜੇ, ਉਹਨਾਂ ਨੂੰ ਵੀ ਠੱਲ ਪਾਈ ਜਾਵੇ। ਉਹ ਇੱਕ ਮਿੰਟ ਖੜ ਜਾ, ਵਿੱਚ ਵੜ ਜਾ ਇਹਦੇ।
ਦੱਸ, ਗੱਲ ਵੀ ਨਹੀਂ ਕਰਦੇ, ਨਿਊਜ਼ ਵਾਲੇ ਆਏ ਆ। ਸੋ ਇਹ ਜਿਹੜੇ ਵੀਰ ਇਹ ਪ੍ਰੋਗਰਾਮ ਦੇਖ ਰਹੇ ਆ Harjas TV ਤੇ, ਅਸੀਂ ਇਹਨਾਂ ਦਾ ਸਾਰਿਆਂ ਦਾ thanks ਕਰਦੇ ਹਾਂ। ਤੁਸੀਂ ਆਪਣੇ ਕੀ ਵਿਚਾਰ ਦਿਓਗੇ?
ਮੈਂ ਤਾਂ ਆਹੀ ਕਹਿਣਾ ਚਾਹੁੰਦੀ ਹਾਂ ਜੀ, ਜਿਵੇਂ ਜੀ ਅੱਜ ਦੀ ਜਨਰੇਸ਼ਨ ਨੂੰ ਆਦਤ ਪਈ ਹੈ ਨਾ ਨਸ਼ੇ ਦੀ, ਉਹ ਨਸ਼ਾ ਬਹੁਤ ਹੀ ਖਰਾਬ ਹੈ ਜੀ, ਜ਼ਿੰਦਗੀ ਨੂੰ ਖਤਮ ਕਰ ਦਿੰਦਾ ਹੈ। ਜੇ ਅੱਗੇ ਵੀ ਬਹੁਤ ਹੀ ਬੱਚਿਆਂ ਨੂੰ ਇਹਦਾ ਅਸਰ ਪੈਂਦਾ ਹੈ, ਤਾਂ ਛੱਡਣਾ ਚਾਹੀਦਾ।
ਮੈਂ ਵੀ ਇਹੋ ਕਹਿਣਾ ਜੀ, ਨਸ਼ਿਆਂ ਤੋਂ ਦੂਰ ਰਹੋ, ਕਦੀ ਵੀ ਦਾਰੂ ਦਾ ਸੇਵਨ ਨਹੀਂ ਕਰਨਾ। ਉਹ ਕੁੜੀਏ, ਕੀ ਹੋਇਆ? ਬੋਤਲ ਰੋੜਤੀ ਮੇਰੀ ਸ਼ਰਾਬ ਵਾਲੀ। ਮਤਲਬ ਦੂਰ ਰਹੋ ਜੀ, ਇਹ ਮੇਰਾ ਮੈਸੇਜ ਹੈ।
ਹਾਂਜੀ ਸਰ, ਤੁਹਾਡਾ ਇਸ ਦੇ ਵਿੱਚ ਰੋਲ ਕੀ ਹੈ ਇਸ ਮੂਵੀ ਦੇ ਵਿੱਚ? ਇੱਕ ਮਿੰਟ ਰੁਕੋ, ਮੈਨੂੰ ਗੈਸ ਕਰਨ ਦਿਓ। ਗੈਟਅਪ ਤੋਂ ਤਾਂ ਤੁਹਾਡਾ ਲੱਗ ਰਿਹਾ ਕਿ ਤੁਸੀਂ ਮਾਫੀਆ ਹੋ।
ਸਹੀ ਪਛਾਣਿਆ ਕੁੜੀਏ। ਰੰਧਾਵਾ। ਜੇ ਮੈਂ ਆਈ ਤੇ ਤੈਨੂੰ ਵੀ ਵੇਚ ਦਾਂਗਾ। ਨਹੀਂ ਜੀ, ਇਹ ਤਾਂ ਮਜ਼ਾਕ ਹੈ ਜੀ, ਇਹ ਤਾਂ ਗੈਟਅਪ ਜੈਸੇ ਅੰਦਰ ਨਿਕਲਦਾ ਜੀ ਕਲਾਕਾਰ।
ਤੇ ਬਹੁਤ ਹੀ ਖਤਰਨਾਕ ਮਾਫੀਆ ਲੱਗ ਰਿਹਾ, ਮੈਨੂੰ ਵੀ ਵੇਚ ਸਕਦੇ ਆ। ਚੱਲਦੇ ਹਾਂ ਆਪਾਂ ਇੱਥੋਂ ਜਲਦੀ ਜਲਦੀ। ਧੰਨਵਾਦ ਜੀ।